ਕੀ ਸਾਨੂੰ ਚਾਰ ਸਾਹਿਬਜ਼ਾਦੇ ਮੂਵੀ ਵਿੱਚ ਸਭ ਕੁਝ ਅਤੇ ਸੱਚ ਦੱਸਿਆ ਗਿਆ ਸੀ? ਅਫਸੋਸ ਦੀ ਗੱਲ ਇਹ ਹੈ ਕਿ ਸਾਨੂੰ ਛੋਟੇ ਸਾਹਿਬਜ਼ਾਦਿਆਂ ਦਾ ਉਹ ਦਰਦਨਾਕ ਇਤਿਹਾਸ ਨਹੀਂ ਪਤਾ। ਸਬਸਕ੍ਰਾਈਬ ਕਰੋ ਇਸ ਚੈਨਲ ਨੂੰ ਜੇਕਰ ਤੁਸੀਂ ਹੋਰ ਵੀ ਇਹੋ ਜਿਹੀਆਂ ਵੀਡੀਓ ਦੇਖਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਦੇ ਕਹਿਰ ਕਾਰਨ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਜਾਂਦਾ ਹੈ, ਜਿਸ ਕਾਰਨ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਗੁਰੂ ਪਿਤਾ ਨਾਲੋਂ ਵੱਖਰੇ ਹੋ ਜਾਂਦੇ ਨੇ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਤੁਰਦੇ ਤੁਰਦੇ ਕੁੰਮੇ ਮਾਸ਼ਕੀ ਦੇ ਘਰ ਪਹੁੰਚਦੇ ਹਨ। ਕੁੰਮਾ ਮਾਸ਼ਕੀ ਪਹਿਲਾਂ ਹਿੰਦੂ ਹੋਇਆ ਕਰਦਾ ਸੀ, ਪਰ ਬਾਅਦ ਵਿੱਚ ਧੱਕੇ ਨਾਲ ਇਸ ਕੋਲੋਂ ਇਸਲਾਮ ਮਨਜ਼ੂਰ ਕਰਵਾਈ, ਜਿਸ ਦਾ ਫਿਰ ਨਾਮ ਪਿਆ ਸੀ ਕਰੀਮ ਬਖਸ਼। ਪਰ ਫਿਰ ਵੀ ਕੁੰਮਾ ਮਾਸ਼ਕੀ ਗੁਰੂ ਦੇ ਪ੍ਰਤੀ ਪ੍ਰੇਮ ਰੱਖਦਾ ਸੀ। ਕੁੰਮਾ ਇੰਨਾ ਕੁ ਜ਼ਿਆਦਾ ਗਰੀਬ ਸੀ ਕਿ ਉਸ ਕੋਲੋਂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਛਕਾਉਣ ਲਈ ਕੁਝ ਵੀ ਨਹੀਂ ਸੀ। ਤਾਂ ਕੁੰਮਾ ਮਾਸ਼ਕੀ ਦੇ ਗੁਆਂਢ ਵਿੱਚ ਇੱਕ ਲక్ష్ਮੀ ਨਾਂ ਦੀ ਬ੍ਰਾਹਮਣ ਹੁੰਦੀ ਹੈ, ਜਿਸ ਨੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਲਈ ਭੋਜਨ ਤਿਆਰ ਕੀਤਾ। ਸਵੇਰ ਹੁੰਦੇ ਸਾਰ ਹੀ ਗੰਗੂ ਕੁੰਮਾ ਮਾਸ਼ਕੀ ਦੇ ਘਰ ਪਹੁੰਚਦਾ ਹੈ ਅਤੇ ਉੱਥੋਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਜਾਂਦਾ ਏ। ਗੰਗੂ ਬਿਨਾਂ ਰੁਕੇ, ਬਿਨਾਂ ਆਰਾਮ ਕੀਤੇ ਬਸ ਤੁਰਦਾ ਹੀ ਜਾ ਰਿਹਾ ਸੀ। ਸ਼ਾਮ ਨੂੰ ਮਾਤਾ ਜੀ ਅਤੇ ਸਾਹਿਬਜ਼ਾਦੇ ਗੰਗੂ ਦੇ ਨਾਲ ਉਸਦੇ ਪਿੰਡ ਖੇੜੀ ਵਿਖੇ ਪਹੁੰਚਦੇ ਹਨ। ਹੁਣ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਭੋਜਨ ਛਕੇ ਹੋਏ ਵੀ ਚੌਵੀ ਘੰਟੇ ਤੋਂ ਵੱਧ ਹੋ ਗਏ ਸੀ। ਫਿਰ ਗੰਗੂ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਲਈ ਭੋਜਨ ਤਿਆਰ ਕੀਤਾ, ਪਰ ਗੰਗੂ ਫਿਰ ਜੋ ਭੋਜਨ ਲਿਆਉਂਦਾ ਹੈ ਉਹ ਇੰਨਾ ਕੁ ਜ਼ਿਆਦਾ ਮਾੜਾ ਹੁੰਦਾ ਹੈ ਕਿ ਸਾਹਿਬਜ਼ਾਦੇ ਮਾਤਾ ਜੀ ਨੂੰ ਕਹਿੰਦੇ ਹਨ ਕਿ ਉਹ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ, ਭਾਵ ਕਿ ਐਸੀ ਰੋਟੀ ਨੂੰ ਕਾਂ ਤੇ ਕੁੱਤੇ ਵੀ ਨਹੀਂ ਖਾਣਗੇ ਜੋ ਗੰਗੂ ਤਿਆਰ ਕਰਕੇ ਲਿਆਇਆ ਸੀ। ਜਿਸ ਕਾਰਨ ਮਾਤਾ ਜੀ ਨੇ ਆਪਣੀ ਗੁਥਲੀ ਵਿੱਚੋਂ ਇੱਕ ਸੋਨੇ ਦੀ ਮੋਹਰ ਕੱਢੀ ਅਤੇ ਗੰਗੂ ਨੂੰ ਦੇ ਦਿੱਤੀ ਤਾਂ ਜੋ ਰਾਤ ਨੂੰ ਪਤਾਸੇ ਖਾ ਕੇ ਗੁਜ਼ਾਰਾ ਕੀਤਾ ਜਾ ਸਕੇ। ਪਰ ਮਾਤਾ ਜੀ ਦੇ ਮੋਹਰ ਕੱਢਦੇ ਸਮੇਂ ਗੰਗੂ ਦੀ ਨਜ਼ਰ ਉਸ ਗੁਥਲੀ ਤੇ ਪੈ ਗਈ ਸੀ। ਜਦ ਮਾਤਾ ਜੀ ਸੌਣ ਲੱਗਦੇ ਹਨ ਤਾਂ ਰਾਤ ਨੂੰ ਗੰਗੂ ਗੁਥਲੀ ਨੂੰ ਚੋਰੀ ਕਰਦਾ ਹੈ ਅਤੇ ਬਾਹਰ ਕਿਤੇ ਨੱਪ ਕੇ ਆ ਜਾਂਦਾ ਏ। ਮਾਤਾ ਗੁਜਰੀ ਜੀ ਨੇ ਗੰਗੂ ਨੂੰ ਇਹ ਹਰਕਤ ਕਰਦੇ ਦੇਖ ਲਿਆ ਸੀ, ਪਰ ਮਾਤਾ ਗੁਜਰੀ ਜੀ ਸੋਚਦੇ ਹਨ ਕਿ ਸ਼ਾਇਦ ਗੰਗੂ ਕੋਈ ਸੁਰੱਖਿਅਤ ਜਗ੍ਹਾ ਤੇ ਮੋਹਰਾਂ ਨੂੰ ਰੱਖ ਰਿਹਾ ਏ। ਸਵੇਰ ਹੁੰਦੀ ਹੈ ਅਤੇ ਸਾਹਿਬਜ਼ਾਦੇ ਭੋਜਨ ਲਈ ਕਹਿੰਦੇ ਹਨ ਤਾਂ ਮਾਤਾ ਜੀ ਗੰਗੂ ਨੂੰ ਪੁੱਛਦੇ ਹਨ ਕਿ ਵੇ ਗੰਗੂ, ਉਹ ਗੁਥਲੀ ਕਿੱਥੇ ਹੈ? ਤਾਂ ਗੰਗੂ ਉਸ ਵੇਲੇ ਸਾਫ਼ ਮੁੱਕਰ ਜਾਂਦਾ ਹੈ ਕਿ ਕਿਹੜੀ ਗੁਥਲੀ, ਮੈਂ ਨਹੀਂ ਜਾਣਦਾ ਕੋਈ ਗੁਥਲੀ ਨੂੰ। ਤਾਂ ਮਾਤਾ ਜੀ ਗੰਗੂ ਨੂੰ ਕਹਿੰਦੇ ਹਨ ਕਿ ਪੁੱਤਰ, ਜੇਕਰ ਤੈਨੂੰ ਮਾਇਆ ਦੀ ਲੋੜ ਸੀ ਤਾਂ ਏਦਾਂ ਹੀ ਮੰਗ ਲੈਂਦਾ, ਆ ਚੋਰੀ ਕਰਨ ਦੀ ਕੀ ਲੋੜ ਸੀ? ਤਾਂ ਗੰਗੂ ਮਾਤਾ ਜੀ ਨੂੰ ਕਹਿੰਦਾ ਹੈ ਕਿ ਪਹਿਲੀ ਗੱਲ ਤਾਂ ਮੈਂ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਹੈ ਤੇ ਉੱਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਤਾਂ ਗੰਗੂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਵਿੱਚ ਬੰਦ ਕਰਕੇ ਚਲਾ ਜਾਂਦਾ ਹੈ। ਗੰਗੂ ਤੁਰਦਾ ਤੁਰਦਾ ਮੋਰਿੰਡੇ ਚਲਿਆ ਜਾਂਦਾ ਹੈ ਅਤੇ ਉੱਥੇ ਜਾ ਕੇ ਉਸਨੇ ਜਾਨੀ ਖਾਂ ਅਤੇ ਮਾਨੀ ਖਾਂ ਦੇ ਕੋਲ ਸੂਹ ਦੇ ਆਉਂਦਾ ਹੈ ਕਿ ਗੁਰੂ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਨੇ।
ਇਸ ਸਮੇਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਰੱਜ ਕੇ ਭੋਜਨ ਛਕੇ ਹੋਏ ਨੂੰ ਵੀ ਦੋ ਦਿਨ ਤੋਂ ਉੱਤੇ ਹੋ ਜਾਂਦੇ ਹਨ। ਭੁੱਖ ਵੀ ਆਪਣੇ ਆਪ 'ਚ ਇੱਕ ਬਹੁਤ ਖਤਰਨਾਕ ਤਸੀਹਾ ਹੈ, ਕਿਉਂਕਿ ਮੌਤ ਤਾਂ ਬੰਦੇ ਨੂੰ ਇੱਕ ਵਾਰ ਮਾਰੂਗੀ, ਪਰ ਭੁੱਖ ਪਲ ਪਲ ਤੇ ਮਾਰਦੀ ਆ। ਪਰ ਫਿਰ ਵੀ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਸਿੰਘਾਂ ਦੀਆਂ ਸਾਖੀਆਂ ਸੁਣਾਈਆਂ ਤੇ ਉੱਧਰ ਹੀ ਜਾਨੀ ਖਾਂ ਅਤੇ ਮਾਨੀ ਖਾਂ ਨੇ ਆਪਣੇ ਸਿਪਾਹੀ ਭੇਜੇ ਅਤੇ ਫਿਰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸਿਪਾਹੀਆਂ ਨੇ ਸਾਹਿਬਜ਼ਾਦਿਆਂ ਨੂੰ ਬੋਰੀ ਵਿੱਚ ਬੰਦ ਕਰਕੇ ਘੋੜੇ ਦੇ ਦੋਹਾਂ ਪਾਸਿਆਂ ਉੱਤੇ ਲਟਕਾਇਆ, ਜਿਵੇਂ ਕੋਈ ਸਮਾਨ ਲੱਦਿਆ ਹੁੰਦਾ ਹੈ, ਤੇ ਮਾਤਾ ਜੀ ਨੂੰ ਰੱਸੀ ਨਾਲ ਬੰਨ੍ਹ ਕੇ ਘੋੜੇ ਉੱਤੇ ਬਿਠਾ ਦਿੱਤਾ ਅਤੇ ਇੱਕ ਨਕਾਬ ਵਿੱਚ ਲਾਲ ਮਿਰਚਾਂ ਨੂੰ ਭਰ ਕੇ ਉਸ ਨੂੰ ਮਾਤਾ ਜੀ ਦੇ ਮੂੰਹ ਉੱਤੇ ਪਹਿਨਾ ਦਿੱਤਾ ਗਿਆ। ਮੋਰਿੰਡੇ ਜਾ ਕੇ ਮਾਤਾ ਜੀ ਨੂੰ ਇੱਕ ਕਮਰੇ ਵਿੱਚ ਕੈਦ ਕਰ ਲਿਆ ਜਾਂਦਾ ਹੈ ਅਤੇ ਸਾਹਿਬਜ਼ਾਦਿਆਂ ਨੂੰ ਇੰਜ ਹੀ ਬੋਰੀਆਂ ਵਿੱਚ ਸਾਰੀ ਰਾਤ ਬੰਨ੍ਹ ਕੇ ਰੱਖਿਆ ਗਿਆ। ਸਵੇਰ ਹੁੰਦੀ ਹੈ, ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚੋਂ ਕੱਢਿਆ ਜਾਂਦਾ ਹੈ ਅਤੇ ਉਹਨਾਂ ਦੇ ਤਸ਼ੱਦਦ ਕਰਨਾ ਸ਼ੁਰੂ ਕੀਤਾ ਗਿਆ। ਪਹਿਲਾਂ ਤਾਂ ਸਾਹਿਬਜ਼ਾਦਿਆਂ ਦੇ ਕੋਮਲ ਸਰੀਰ ਉੱਤੇ ਤੂਤ ਦੀ ਛਟੀ ਨਾਲ ਮਾਰਿਆ ਜਾਂਦਾ ਹੈ, ਜਿਸ ਕਾਰਨ ਸਾਹਿਬਜ਼ਾਦਿਆਂ ਦਾ ਸਰੀਰ ਪੂਰਾ ਲਾਸ਼ਾਂ ਨਾਲ ਭਰ ਜਾਂਦਾ ਹੈ ਅਤੇ ਉਹਨਾਂ ਦਾ ਮਾਸ ਉੱਭਰ ਕੇ ਉੱਤੇ ਨੂੰ ਆ ਜਾਂਦਾ ਹੈ। ਫਿਰ ਵੀ ਸਾਹਿਬਜ਼ਾਦਿਆਂ ਦੇ ਕੋਲ ਇੰਨਾ ਕੁ ਜ਼ਿਆਦਾ ਜਿਗਰਾ ਸੀ ਕਿ ਉਹਨਾਂ ਨੇ ਦੁਸ਼ਮਣਾਂ ਦੀ ਈਨ ਨਾ ਮੰਨੀ। ਫਿਰ ਦੋਨਾਂ ਸਾਹਿਬਜ਼ਾਦਿਆਂ ਨੂੰ ਇੱਕ ਰੁੱਖ ਨਾਲ ਬੰਨ੍ਹ ਕੇ ਉਹਨਾਂ ਨੂੰ ਗੁਲੇਲਾਂ ਨਾਲ ਵਾਰ ਕੀਤਾ ਗਿਆ। ਸਾਹਿਬਜ਼ਾਦਿਆਂ ਦੇ ਮੂੰਹ ਅਤੇ ਉਹਨਾਂ ਦੇ ਸਰੀਰ ਉੱਤੇ ਪੱਥਰ ਇੰਨੀ ਕੁ ਜ਼ਿਆਦਾ ਤੇਜ਼ ਵੱਜਦੇ ਸੀ ਕਿ ਜਿੱਥੇ ਵੀ ਪੱਥਰ ਵੱਜਦਾ ਉੱਥੇ ਹੀ ਜ਼ਖਮ ਹੋ ਜਾਂਦਾ। ਫਿਰ ਅਚਾਨਕ ਹੀ ਇੱਕ ਪੱਥਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਅੱਖ ਉੱਤੇ ਵੱਜਦਾ ਹੈ, ਜਿਸ ਕਾਰਨ ਬਾਬਾ ਫਤਿਹ ਸਿੰਘ ਜੀ ਦੀ ਅੱਖ ਦਾ ਕਾਫੀ ਨੁਕਸਾਨ ਹੁੰਦਾ ਹੈ ਅਤੇ ਉਹਨਾਂ ਦੀ ਅੱਖ ਵਿੱਚੋਂ ਖੂਨ ਨਿਕਲਣ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਗ੍ਰਿਫਤਾਰ ਕੀਤੇ ਗਏ ਸੀ। ਇਹ ਖਬਰ ਅੱਗ ਵਾਂਗ ਫੈਲਦੀ ਹੋਈ ਵਜ਼ੀਰ ਖਾਂ ਦੇ ਕੋਲ ਪਹੁੰਚ ਜਾਂਦੀ ਹੈ, ਜਿਸ ਕਾਰਨ ਮਜਬੂਰੀ ਵਿੱਚ ਜਾਨੀ ਖਾਂ ਅਤੇ ਮਾਨੀ ਖਾਂ ਨੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੀ ਮਾਤਾ ਜੀ ਨੂੰ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਪੇਸ਼ ਕਰਨਾ ਪਿਆ। ਭੁੱਖਣ ਭਾਣੇ ਅਤੇ ਹੱਥ ਕੜੀਆਂ ਲਗਾ ਕੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੀ ਮਾਤਾ ਜੀ ਨੂੰ ਮੋਰਿੰਡੇ ਤੋਂ ਸਰਹੰਦ ਤੋਰ ਕੇ ਲੈ ਕੇ ਜਾਇਆ ਜਾਂਦਾ ਹੈ। ਸਰਹੰਦ ਜਾ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਭੁੱਖਣ ਭਾਣੇ ਵਜ਼ੀਰ ਖਾਂ ਨੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਠੰਡਾ ਬੁਰਜ ਅਸਲ ਵਿੱਚ ਗਰਮੀਆਂ ਦੇ ਦਿਨਾਂ ਲਈ ਬਣਾਇਆ ਗਿਆ ਸੀ, ਜਿੱਥੇ ਹਾੜ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਸੀ। ਉਸ ਰਾਤ ਕਾਫੀ ਠੰਡ ਹੁੰਦੀ ਹੈ, ਉੱਤੋਂ ਠੰਡਾ ਬੁਰਜ ਅਤੇ ਬਿਨਾਂ ਕੋਈ ਗਰਮ ਕੱਪੜਿਆਂ ਦੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਉਸ ਠੰਡੇ ਬੁਰਜ ਦੇ ਠੰਡੇ ਫਰਸ਼ ਉੱਤੇ ਹੀ ਸੌਂਦੇ ਹਨ। ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਸਿੰਘਾਂ ਦੀਆਂ ਸਾਖੀਆਂ ਸੁਣਾਉਂਦੇ ਸਨ ਕਿ ਤਾਂ ਜੋ ਸਾਹਿਬਜ਼ਾਦਿਆਂ ਦੇ ਖੂਨ ਗਰਮ ਹੋ ਸਕਣ, ਅਤੇ ਕਈ ਵਾਰ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਆਪਣੇ ਸੀਨੇ ਨਾਲ ਲਗਾ ਕੇ ਨਿੱਘ ਦਿੰਦੇ। ਪਰ ਫਿਰ ਵੀ ਠੰਡ ਦਾ ਜ਼ੋਰ ਇੰਨਾ ਕੁ ਜ਼ਿਆਦਾ ਸੀ ਕਿ ਸਾਹਿਬਜ਼ਾਦਿਆਂ ਦੇ ਹੱਥ ਪੈਰ ਅਤੇ ਉਹਨਾਂ ਦੇ ਬੁੱਲ੍ਹ ਨੀਲੇ ਪੈਣ ਲੱਗ ਪਏ। ਫਿਰ ਸਾਹਿਬਜ਼ਾਦੇ ਕਹਿੰਦੇ ਹਨ ਕਿ ਮਾਤਾ ਜੀ, ਗੁਰੂ ਪਿਤਾ ਕਿੱਥੇ ਹਨ? ਕਿੱਥੇ ਹਨ ਸਾਡੇ ਸ਼ਾਹੀ ਲਸ਼ਕਰ? ਕੀ ਸਾਡੇ ਦੋਨਾਂ ਭਰਾਵਾਂ ਨੂੰ ਜੰਗ ਦਾ ਇੰਨਾ ਕੁ ਜ਼ਿਆਦਾ ਚਾਅ ਸੀ ਕਿ ਉਹ ਸਾਨੂੰ ਹੀ ਭੁੱਲ ਗਏ? ਤੇ ਜਦੋਂ ਅਸੀਂ ਉਹਨਾਂ ਨਾਲ ਮਿਲਾਂਗੇ ਨਾ, ਫਿਰ ਅਸੀਂ ਵੀ ਨਿਰਾਸ਼ ਹੋ ਜਾਵਾਂਗੇ, ਅਸੀਂ ਕਿਸੇ ਨਾਲ ਨਹੀਂ ਬੋਲਣਾ। ਪਰ ਕੌਣ ਜਾਣਦਾ ਸੀ ਕਿ ਫਿਰ ਇਸ ਦੁਨੀਆ ਵਿੱਚ ਉਹਨਾਂ ਦਾ ਮੇਲ ਕਦੇ ਨਹੀਂ ਹੋਵੇਗਾ।
ਅਜੇ ਸਵੇਰ ਦਾ ਸੂਰਜ ਨਿਕਲਣ ਹੀ ਵਾਲਾ ਹੁੰਦਾ ਹੈ ਕਿ ਸਿਪਾਹੀ ਉੱਥੇ ਆ ਜਾਂਦੇ ਨੇ ਤੇ ਕਹਿੰਦੇ ਹਨ ਕਿ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਪੇਸ਼ ਕਰਨਾ ਪਵੇਗਾ। ਕਚਹਿਰੀ ਵਿੱਚ ਕਾਜੀ ਅਤੇ ਸਿਰੇ ਦਾ ਲੂਤੀਬਾਜ਼ ਸੁੱਚਾ ਨੰਦ ਅਤੇ ਸਿੰਘਾਸਨ ਤੇ ਵਜ਼ੀਰ ਖਾਂ ਬੈਠਾ ਹੁੰਦਾ ਹੈ। ਤਿੰਨ ਦਿਨ ਤੱਕ ਇਹ ਕਚਹਿਰੀ ਚੱਲਦੀ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਕਈ ਤਰ੍ਹਾਂ ਦੇ ਲਾਲਚ ਅਤੇ ਕਈ ਡਰਾਵੇ ਦਿੱਤੇ ਸਨ, ਪਰ ਸਾਹਿਬਜ਼ਾਦਿਆਂ ਨੇ ਵੀ ਮਾਤਾ ਗੁਜਰੀ ਜੀ ਦੀ ਸਿੱਖਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਨੂੰ ਯਾਦ ਰੱਖਿਆ ਅਤੇ ਉਹ ਮਸਾਂ ਵੀ ਨਹੀਂ ਡੋਲੇ। ਉਸ ਠੰਡੇ ਬੁਰਜ ਦੀ ਹਰ ਰਾਤ ਮੋਤੀ ਰਾਮ ਮਹਿਰਾ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਲਈ ਆਉਂਦਾ ਸੀ। ਸਾਹਿਬਜ਼ਾਦੇ ਗਰਮ ਦੁੱਧ ਨੂੰ ਪੀ ਕੇ ਖੁਸ਼ ਹੁੰਦੇ ਸਨ। ਭਾਈ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਘਰ ਤੱਕ ਵੇਚ ਦਿੱਤਾ ਸੀ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਲਈ। ਤਿੰਨ ਦਿਨ ਤੱਕ ਵਜ਼ੀਰ ਖਾਂ ਅਤੇ ਪੂਰੀ ਕਚਹਿਰੀ ਪੂਰਾ ਜ਼ੋਰ ਲਾ ਦਿੰਦੀ ਹੈ ਸਾਹਿਬਜ਼ਾਦਿਆਂ ਨੂੰ ਈਣ ਮਨਾਉਣ ਵਿੱਚ, ਪਰ ਫਿਰ ਵੀ ਉਹ ਨਾਕਾਮ ਹੁੰਦੇ ਹਨ। ਤਾਂ ਆਖਰ ਵਿੱਚ ਕਾਜੀ ਫਤਵਾ ਪੜ੍ਹਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ। ਜਦ ਕੰਧ ਸਾਹਿਬਜ਼ਾਦਿਆਂ ਦੇ ਗੋਡੇ ਤੱਕ ਪਹੁੰਚਦੀ ਹੈ ਤਾਂ ਸ਼ਾਸ਼ਨ ਬੇਗ ਅਤੇ ਬਾਸ਼ਨ ਬੇਗ ਇੱਟਾਂ ਨੂੰ ਛਾਂਕਣ ਲੱਗਦੇ ਨੇ, ਪਰ ਪਾਪੀ ਸੁੱਚਾ ਨੰਦ ਕਹਿੰਦਾ ਕਿ ਸਰਕਾਰੀ ਇੱਟਾਂ ਦਾ ਨੁਕਸਾਨ ਨਾ ਕਰੋ, ਤੁਸੀਂ ਇੱਦਾਂ ਕਰੋ ਕਿ ਇਹਨਾਂ ਬੱਚਿਆਂ ਦੇ ਗੋਡੇ ਹੀ ਛਾਂਕ ਦਿਓ। ਫਿਰ ਸਾਹਿਬਜ਼ਾਦਿਆਂ ਦੇ ਗੋਡੇ ਹੀ ਛਾਂਕ ਦਿੱਤੇ ਜਾਂਦੇ ਹਨ। ਸ਼ਾਸ਼ਨ ਬੇਗ ਅਤੇ ਬਾਸ਼ਨ ਬੇਗ ਕਿਸੇ ਕਤਲ ਦੇ ਜੁਰਮ ਵਿੱਚ ਕਚਹਿਰੀ ਪੇਸ਼ ਹੋਣ ਲਈ ਆਏ ਸਨ। ਸਰਹੰਦ ਵਿੱਚ ਜਦ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਕੋਈ ਅੱਗੇ ਨਾ ਆਇਆ ਤਾਂ ਸ਼ਾਸ਼ਨ ਬੇਗ ਅਤੇ ਬਾਸ਼ਨ ਬੇਗ ਨੇ ਰਿਹਾ ਦੇ ਲਾਲਚ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਹਾਂ ਕਰ ਦਿੱਤੀ। ਜਦ ਕੰਧ ਪੂਰੀ ਹੋ ਗਈ ਤਾਂ ਸਾਹਿਬਜ਼ਾਦਿਆਂ ਦਾ ਦਮ ਘੁੱਟਣ ਲੱਗਦਾ ਹੈ ਤਾਂ ਸਾਹਿਬਜ਼ਾਦੇ ਕੰਧ ਸਮੇਤ ਹੀ ਥੱਲੇ ਡਿੱਗ ਜਾਂਦੇ ਨੇ, ਪਰ ਫਿਰ ਵੀ ਸਾਹਿਬਜ਼ਾਦੇ ਹੱਲੇ ਜਿੰਦਾ ਸੀ। ਤਾਂ ਵਜ਼ੀਰ ਖਾਂ ਦੇ ਹੁਕਮ ਮੁਤਾਬਿਕ ਸਾਹਿਬਜ਼ਾਦਿਆਂ ਦੀ ਛਾਤੀ ਤੇ ਖੰਜਰ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਜਿਸ ਕਾਰਨ ਸਾਹਿਬਜ਼ਾਦੇ ਸੱਚਖੰਡ ਵਿੱਚ ਆਪਣੇ ਦੋਨਾਂ ਭਰਾਵਾਂ ਕੋਲ ਚਲੇ ਗਏ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਮਾਤਾ ਜੀ ਵੀ ਸੱਚਖੰਡ ਵਿੱਚ ਚਲੇ ਜਾਂਦੇ ਨੇ।